ਕੀ ਹਾਲ ਚਾਲ ਹੈ? ਆਹ ਥੱਲੇ ਤੁਸੀਂ ਦੇਖ ਲਓ ਵੀਡੀਓ, ਹਫ਼ਤਾ 10 ਦਿਨ ਹੋ ਗਏ ਮੈਨੂੰ ਲੱਗਦਾ ਧੂਤੇ ਨੂੰ ਚੱਕੀ ਫਿਰਦੇ ਆ ਨਾ, ਧੂਤਾ ਧੂਤਾ ਹੋਈ ਪਈ ਹੈ। ਹੁਣ ਤੁਸੀਂ ਕਹਿਣਾ ਵੀ ਧੂਤੇ ਚੜ੍ਹਾਈ ਤੇ ਜਲਦਾ, ਜਲਦਾ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਗੱਲ ਦੱਸਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਬੰਦੇ ਬਿਜ਼ਨਸਮੈਨ ਹੈ ਤੇ ਗਿੱਪੀ ਤਾਂ ਵੱਡਾ ਬਿਜ਼ਨਸਮੈਨ ਹੈਗਾ ਹੀ ਹੈਗਾ। ਇਹਨਾਂ ਦਾ ਮਕਸਦ ਸਿਰਫ ਤੇ ਸਿਰਫ ਪੈਸਾ ਕਮਾਉਣਾ ਹੈ। ਉਹਦੇ ਵਾਸਤੇ ਇਹ ਨਵੇਂ ਚਿਹਰੇ ਚੱਕਦੇ ਹੈ ਜਿਨ੍ਹਾਂ ਨੂੰ ਲੋਕ ਵੇਖਦੇ ਹੈ। ਹੁਣ ਧੂਤੇ ਦੇ ਫੋਲੋਅਰ ਬਹੁਤ ਜ਼ਿਆਦਾ ਹੈ, ਇਹਨੂੰ ਲੱਖਾਂ ਲੋਕ ਦੇਖ ਰਹੇ ਹੈ। ਉਦੋਂ ਕਿੱਥੇ ਸੀਗਾ ਇਹ ਗਿੱਪੀ ਗਰੇਵਾਲ ਜਦੋਂ ਧੂਤਾ ਸਟਰਗਲ ਕਰ ਰਿਹਾ ਸੀ, ਜਦੋਂ ਧੂਤੇ ਨੂੰ ਕੋਈ ਪੁੱਛਦਾ ਨਹੀਂ ਸੀਗਾ, ਜਦੋਂ ਦਰ ਦਰ ਭਟਕ ਰਿਹਾ ਸੀਗਾ ਇਹ ਆਪਦੇ ਗਾਣੇ ਲੈ ਕੇ? ਹੋਰ ਕਿੰਨੇ ਬੰਦੇ ਹੈ, ਹਰ ਸਾਲ ਥੀਏਟਰ ਆ ਕੇ ਕਿੰਨੇ ਬੰਦੇ ਨਿਕਲਦੇ ਆ, ਉਹਨਾਂ ਨੂੰ ਕਾਹਤੋਂ ਨਹੀਂ ਕੰਮ ਦਿੱਤਾ ਜਾ ਰਿਹਾ? ਪਤਾ ਕਿਉਂ? ਉਹਨਾਂ ਦੀ ਪਛਾਣ ਨਹੀਂ, ਉਹਨਾਂ ਨੂੰ ਲੋਕਾਂ ਨੇ ਵੇਖਣਾ ਨਹੀਂ ਹੈਗਾ, ਉਹਨਾਂ ਦੇ ਨਾਂ 'ਤੇ ਪੈਸੇ ਨਹੀਂ ਆਉਣੇ ਹੈਗੇ। ਇਹ ਬੰਦੇ ਇਹ ਹੈ ਧੂਤੇ ਵਰਗੇ ਜਿਹਨਾਂ ਦੀ ਪਛਾਣ ਬਣੀ ਹੋਈ ਪਹਿਲਾਂ ਆਲਰੇਡੀ ਪਛਾਣ ਬਣ ਚੁੱਕੀ ਹੈ, ਇਹਨਾਂ ਨੂੰ ਲੋਕ ਜਾਣਦੇ ਆ ਤੇ ਇਹਨਾਂ ਦੇ ਨਾਂ 'ਤੇ ਪੈਸੇ ਆਉਣਗੇ। ਹਾਲੇ ਤਾਂ ਤੁਸੀਂ ਦੇਖੀ ਜਾਇਓ, ਐ ਨਹੀਂ ਪਤਾ ਇਹਨਾਂ ਨੇ ਅਗਲੇ ਆਉਣ ਵਾਲੇ ਸਾਲਾਂ 'ਚ ਪ੍ਰੋਡਿਊਸਰ ਨੂੰ ਵੀ ਲਿਆਉਣ ਫਿਲਮਾਂ 'ਚ, ਕੁਛ ਵੀ ਹੋ ਸਕਦਾ। ਜਿਹੜਾ ਨਵਾਂ ਚਿਹਰਾ ਆਉਂਦਾ ਹੈਗਾ ਉਹਨੂੰ ਚੱਕਦੇ ਹੀ ਚੱਕਦੇ ਹੈ। ਜਿੰਨੇ ਵੀ ਆ ਮਾੜੇ ਮੋਟੇ ਜਿਹਨਾਂ ਦੇ ਕੋਈ ਮਿਲੀਅਨ ਫੋਲੋਵਰ ਹੈ, ਜਿਹਨਾਂ ਦੇ 2 ਮਿਲੀਅਨ ਫੋਲੋਵਰ ਹੈ, ਉਹ ਸਾਰੇ ਹੌਲੀ ਹੌਲੀ ਫਿਲਮਾਂ 'ਚ ਆਈ ਜਾਂਦੇ ਆ। ਕਾਰਨ ਕੀ ਹੈ? ਪੈਸਾ ਕਮਾਉਣਾ। ਕੋਈ ਸੰਦੇਸ਼ ਤੁਹਾਨੂੰ ਕੋਈ ਦੇਣਾ ਨਹੀਂ ਹੈਗਾ ਇਹਨਾਂ ਨੇ। ਜੇ ਕਿਤੇ ਕਹੋ ਵੀ ਇਹ ਕੋਈ ਸੰਦੇਸ਼ ਦੇ ਰਹੇ ਹੈ, ਤੁਹਾਡੇ ਲੁੱਚਪਣਾ ਪਰੋਸਿਆ ਜਾ ਰਿਹਾ ਸੱਭਿਆਚਾਰ ਦੇ ਨਾਂ 'ਤੇ। ਅੱਜ ਜੈਕਾਰੇ ਲੱਗ ਰਿਹਾ ਕਿਵੇਂ ਇੱਥੇ। ਜੈਕਾਰਾ ਚੜ੍ਹਦੀ ਕਲਾ ਦਾ ਪ੍ਰਤੀਕ ਸੀ, ਕੋਈ ਜੰਗਾਂ ਯੁੱਧਾਂ 'ਚ ਲੱਗਦਾ ਹੁੰਦਾ ਸੀ। ਹੁਣ ਕੰਜਰਪੁਣੇ ਦੇ ਜੈਕਾਰੇ ਲਾਉਣ ਲੱਗ ਗਏ ਤੇ ਤੁਸੀਂ ਕਹੀ ਜਾਂਦੇ ਵਾਹ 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 ਵਾਹ, ਬੱਲੇ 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 ਬੱਲੇ, ਚੜ੍ਹਾਈ ਹੋ ਗਈ। ਚੜ੍ਹਾਈ ਨਹੀਂ ਹੋਈ ਹੈਗੀ। ਇਹ ਤੁਹਾਨੂੰ, ਤੁਹਾਡੇ ਸੱਭਿਆਚਾਰ ਨੂੰ, ਤੁਹਾਡੀ ਆਉਣ ਵਾਲੀ ਪੀੜ੍ਹੀ ਨੂੰ ਕਿੱਧਰ ਨੂੰ ਲੈ ਕੇ ਜਾ ਰਹੇ ਆ? ਕੀ ਦੱਸੋਗੇ ਤੁਸੀਂ? ਤੁਹਾਡੇ ਆਉਣ ਵਾਲੇ ਬੱਚੇ ਦੇਖਣਗੇ ਵੀ ਸਰਬਾਲਾ ਜੀ ਬਣ ਗਈ ਜੀ, ਲੰਡੇ ਲੋਚਿਆਂ ਦੀ ਫਿਲਮ ਬਣ ਗਈ ਜੀ, ਵੀ ਉੱਥੇ ਜੈਕਾਰੇ ਲੱਗੀ ਜਾਂਦੇ ਆ। ਕੀ ਦੱਸੋਗੇ ਵੀ ਜੈਕਾਰਾ ਕਾਹਦੇ ਵਾਸਤੇ ਬਣਿਆ ਸੀਗਾ? ਵੀ ਨਿੰਮੋ ਆ ਗਈ ਓਏ, ਜੈਕਾਰਾ ਛੱਡ ਦਿਓ। ਲੈ, ਆਹ ਚੀਜ਼ਾਂ ਵਾਸਤੇ ਜੈਕਾਰੇ ਬਣੇ ਸੀਗੇ। ਯਾਰ ਰੱਖੋ ਕੰਜਰਾਂ ਨੂੰ, ਕੰਜਰਾਂ ਦੀ ਥਾਂ ਰੱਖੋ। ਸਾਡੇ ਬਜ਼ੁਰਗ ਚੰਗੇ ਸੀ, ਸਾਡੇ ਬਜ਼ੁਰਗ ਜਿਹੜੇ, ਸਾਡੇ ਬਜ਼ੁਰਗਾਂ ਟਾਈਮ ਚਮਕੀਲਾ ਹੋਇਆ ਹੈਗਾ, ਪਰ ਚਮਕੀਲਾ ਉਹਨਾਂ ਨੇ ਘਰਾਂ 'ਚ ਨਹੀਂ ਵਾੜਿਆ ਸੀਗਾ। ਚਮਕੀਲਾ ਮੋਟਰਾਂ ਤੱਕ ਸੀਮਤ ਸੀ, ਟਰੈਕਟਰਾਂ ਤੱਕ ਸੀਮਤ ਸੀ, ਡੈਕਾਂ ਤੱਕ, ਠੀਕ ਹੈ ਜੀ। ਅਖਾੜਾ ਲੱਗਦਾ ਸੀ ਪਿੰਡ ਤੋਂ ਬਾਹਰ ਸੀਮਤ ਸੀ, ਠੀਕ ਹੈ, ਬੁੜੀਆਂ ਤੱਕ ਨਹੀਂ ਆਉਂਦੀਆਂ ਸੀਗੀਆਂ। ਬਸ ਕੰਜਰਾਂ ਨੂੰ ਕੰਜਰਾਂ ਦੀ ਥਾਂ। ਤੁਸੀਂ ਨੇ ਕੰਜਰ ਚੁੱਲ੍ਹੇ 'ਤੇ ਚਾੜ੍ਹ ਲਏ, ਤੁਸੀਂ ਨੇ ਕੰਜਰ ਆਪਦੇ ਕਮਰਿਆਂ 'ਚ ਵਾੜ ਲਏ। ਜੇ ਇਹਨਾਂ ਕੰਜਰਾਂ ਨੂੰ ਤੁਸੀਂ ਐਈਂ ਮਹਾਨਤਾ ਦੇਈ ਗਏ ਨਾ ਵੀ ਇਹ ਕੰਜਰ ਪਤਾ ਨਹੀਂ ਕੀ ਹੈ, ਤਾਂ ਤੁਹਾਡੇ ਪੱਲੇ ਕੱਖ ਰਹਿਣਾ ਹੀ ਨਹੀਂਗਾ। ਤਾਂ ਤੁਹਾਡੀ ਜਿਹੜੀ ਆਪਣਾ ਜਵਾਨੀ ਲਾ ਲਓ, ਸੱਭਿਆਚਾਰ ਲਾ ਲਓ, ਉਹਨੂੰ ਖਤਮ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਹੈਗਾ। ਮੈਂ ਧੂਤੇ ਦਾ ਵਿਰੋਧੀ ਨਹੀਂ, ਮੈਂ ਤਾਂ ਕਹਿੰਦਾ ਤਰੱਕੀਆਂ ਕਰੋ, ਜੰਮ ਜੰਮ ਤਰੱਕੀਆਂ ਕਰੋ ਯਾਰ, ਆਪਣਾ ਛੋਟਾ ਭਾਈ ਹੈ, ਤਰੱਕੀਆਂ ਕਰੇ। ਪਰ ਇਹ ਵੀ ਸਮਝੋ ਵੀ ਇਹ ਲੋਕ ਬਿਜ਼ਨਸਮੈਨ ਹੈ। ਜੇ ਅੱਜ ਧੂਤੇ ਨੂੰ ਕੁਛ ਹੁੰਦਾ ਹੈ, ਅੱਜ ਜਾਂ ਕੱਲ੍ਹ ਨੂੰ ਧੂਤੇ ਨੂੰ ਕੁਛ ਹੋ ਗਿਆ, ਇਹਨਾਂ ਚੋਂ ਕੋਈ ਨਹੀਂ ਨਾਲ ਖੜ੍ਹਨਾ। ਤੁਹਾਨੂੰ ਸਤੀਸ਼ ਕੌਲ ਯਾਦ ਹੈ? ਸਤੀਸ਼ ਕੌਲ ਆਪਣੀਆਂ ਪੰਜਾਬੀ ਫਿਲਮਾਂ ਦਾ ਵਧੀਆ ਪੂਰਾ ਟੌਪ ਦਾ ਐਕਟਰ ਹੈਗਾ।
ਜਦੋਂ ਉਹ ਮਰਿਆ, ਉਹਦੀ ਹਾਲਾਤ ਪਤਾ ਕੀ ਸੀ? ਸਰਕਾਰੀ ਹਸਪਤਾਲ 'ਚ ਪਿਆ ਸੀਗਾ, ਉਹਨੂੰ ਕਿਸੇ ਨੇ ਪੁੱਛਿਆ ਵੀ ਨਹੀਂ। ਇਹ ਆਪਣੀ ਪੰਜਾਬੀ ਇੰਡਸਟਰੀ ਦਾ ਸੱਚ ਹੈ। ਜਿਹਨੂੰ ਤੁਸੀਂ ਕਹੀ ਜਾਂਦੇ ਹੋ ਵੀ ਇਹਦਾ ਬੱਲੇ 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 ਬਈ ਵਾਹ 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 ਵਾਹ, ਇਹ ਸਾਰੇ ਜਿਹੜੇ ਹੁਣ ਡੋਰ ਟੂ ਡੋਰ ਤੁਰੇ ਫਿਰਦੇ ਆ, ਇਹ ਸਾਰੇ ਆਪਣੀ ਫਿਲਮ ਦਾ ਖਰਚਾ ਕੱਢਣ ਵਾਸਤੇ ਫਿਰਦੇ ਆ, ਹੋਰ ਕੁਛ ਨਹੀਂ। ਤੂਤੇ ਦੇ ਪਿੰਡ ਆਏ ਆ, ਪਤਾ ਵੀ ਲੋਕ ਜੋੜਨਗੇ। ਕਦੇ ਕਿਸੇ ਦੇ ਪਿੰਡ ਜਾਂਦੇ ਵੀ ਲੋਕ ਜੋੜਨਗੇ, ਪਤਾ ਵੀ ਫਲਾਣੇ ਐਕਟਰ ਆ ਗਏ ਉੱਥੇ, ਐਕਟਰ ਆ ਗਏ, ਐਕਟਰ ਆ ਗਏ। ਪਹਿਲਾਂ ਵੀ ਐਕਟਰ ਆਉਂਦੇ ਸੀ, ਕੀ ਸੀਗਾ? ਪੁੱਛਦਾ ਸੀ ਕੋਈ ਐਕਟਰ ਨੂੰ ਪਹਿਲਾਂ? ਬਿਜ਼ਨਸਮੈਨ ਹੈ ਵੀਰੇ, ਇਹਨਾਂ ਨੇ ਬਿਜ਼ਨਸ ਕਰਨਾ ਹੈ ਤੇ ਇਹਨਾਂ ਤੋਂ ਬਚਣਾ ਕਿਵੇਂ ਹੈ, ਆਪਣੀ ਪੀੜ੍ਹੀ ਨੂੰ ਬਚਾਉਣਾ ਕਿਵੇਂ ਹੈ, ਤੁਸੀਂ ਵੇਖੋ।